ਮਾੜੀ ਖਬਰ ਦੇ ਨਾਲ, ਮੰਦਭਾਗੀ ਖਬਰ ਦੇ ਨਾਲ ਤੁਹਾਡੇ ਨਜ਼ਰ ਹੋ ਰਹੇ ਹਾਂ। ਸਤਿਗੁਰੂ ਇੰਟਰਪ੍ਰਾਈਜ਼ ਬੱਸ ਸਟੈਂਡ ਦੇ ਬਿਲਕੁਲ ਨਜ਼ਦੀਕ ਚੋਰੀ ਹੋ ਗਈ ਆ ਫਿਰ ਇੱਕ ਵਾਰ। ਇਹ ਚੋਰੀ ਦੇ ਵਿੱਚ ਜੇ ਜਿਹੜੀ ਚੋਰੀ ਆ, ਥਾਣੇ ਤੋਂ ਚੰਦ ਮੀਟਰ ਦੂਰ ਹੈ, ਥਾਣੇ ਤੋਂ ਚੰਦ ਮੀਟਰ ਦੂਰ ਇਹ ਦੁਕਾਨ ਇਹਨਾਂ ਦੀ ਹੈਗੀ ਆ। ਔਰ ਇੱਥੇ ਹੈਰਾਨੀ ਦੀ ਗੱਲ ਆ ਕਿ ਗੱਲਬਾਤ ਇਹਨਾਂ ਨਾਲ ਹੀ ਕਰ ਲੈਂਦੇ ਹਾਂ, ਕੀ ਕੀ ਹੋਇਆ ਜੀ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਗੱਲਬਾਤ ਹੋਈ ਹੈ ਜੀ?
ਗੱਲਬਾਤ ਅਸੀਂ ਤਾਂ ਸਾਨੂੰ ਅੱਡੇ ਵੱਲੋਂ ਫੋਨ ਆਇਆ, ਕਹਿੰਦੇ ਤੁਹਾਡਾ ਸ਼ਟਰ ਖੁੱਲ੍ਹਾ ਹੋਇਆ। ਮੈਂ ਕਹਿੰਦਾ ਤੁਸੀਂ ਆਟੋ ਰਿਕਸ਼ਾ ਵਾਲਿਆਂ ਨੇ ਤੇ ਉਹ ਅਸੀਂ ਕਿਹਾ ਅਸੀਂ ਤਾਂ ਰਾਤੀ ਬੰਦ ਕਰਕੇ ਗਏ ਆ। ਸਵੇਰੇ ਆ ਮੈਂ ਕਿਹਾ ਤੁਸੀਂ ਕੋਲ ਖੜੇ ਹੋ, ਅਸੀਂ ਆਏ 10 ਮਿੰਟ 'ਚ, ਦੇਖਿਆ ਆਣ ਕੇ ਸਾਰੇ ਸ਼ਟਰ ਖੁੱਲ੍ਹੇ ਟੁੱਟੇ ਪਏ ਸੀ। ਅੰਦਰ ਆਣ ਕੇ ਦੇਖਿਆ, ਅੰਦਰ ਦੇ ਹਾਲਾਤ ਦੇਖੋ, ਸਾਰੇ ਆਪਣੇ ਸਾਰੇ ਦਰਵਾਜ਼ੇ ਦਰਵੂਜੇ ਭੰਨੇ ਹੋਏ ਆ ਤੇ ਸਾਰੇ ਦਰਾਜ ਤੋੜੇ ਹੋਏ ਆ, ਉੱਪਰੋਂ DVR ਲਾਹ ਕੇ ਲੈ ਗਏ ਆ, ਕੈਮਰੇ ਦੀਆਂ ਸਾਰੀਆਂ ਤਾਰਾਂ ਤੋੜ ਗਏ। ਇਹ ਤੀਸਰੀ ਵਾਰੀ ਇਹ ਹੋ ਚੁੱਕਾ ਹੈ।
ਕਿੰਨੀ ਵਾਰ ਚੋਰੀ ਹੋਈ ਹੈ?
ਤੀਸਰੀ ਵਾਰੀ ਇਹ ਚੋਰੀ ਹੋ ਗਈ।
ਕੀ ਕੀ ਨੁਕਸਾਨ ਹੋਇਆ ਜੀ?
ਨੁਕਸਾਨ ਅੱਗੇ ਇੱਕ ਨਵਾਂ ਲੈਪਟਾਪ ਅੱਗੇ ਲੈ ਗਏ ਸੀ, ਉਹ ਲਿਆ ਕੇ ਰੱਖਿਆ ਸੀ ਨਵਾਂ ਲੈਪਟਾਪ, ਉਹ ਨਵਾਂ ਲੈਪਟਾਪ ਵੀ ਫਿਰ ਲੈ ਗਏ।
ਜੀ।
ਤੇ ਨਾਲ ਗੱਲੇ 'ਚ 10-15 ਹਜ਼ਾਰ ਰੁਪਈਆ ਜਿਹੜਾ ਕੈਸ਼ ਜਾਂ ਭਾਨ ਵਗੈਰਾ ਪਈ ਸੀ, ਉਹ ਲੈ ਗਏ। ਬਾਕੀ DVR ਲੈ ਗਏ।
ਇਹ CCTV ਕੈਮਰੇ ਜਿਹੜੇ?
CCTV ਦੇ ਕੈਮਰੇ ਦੀ ਸਾਰੇ ਤੋੜ ਗਏ, ਸਾਰੇ ਦੀਆਂ ਤਾਰਾਂ ਟੁੱਟੀਆਂ ਹੋਈਆਂ।
ਜੀ, ਇੱਥੋਂ ਥਾਣਾ ਕਿੰਨੀ ਦੂਰ ਪੈਂਦਾ ਤੇ?
ਥਾਣਾ ਤਾਂ ਬਿਲਕੁਲ 100 ਮੀਟਰ ਤੇ ਵੀ ਨਹੀਂ ਨੇੜੇ ਆ।
100 ਮੀਟਰ ਦੇ।
ਹਾਂ।
ਇਹ ਕਿੰਨੀ ਵਾਰ ਚੋਰੀ ਹੋ ਚੁੱਕੀ ਹੈ?
ਤੀਸਰੀ ਵਾਰੀ ਚੋਰੀ ਹੋ ਗਈ ਜੀ।
ਤੀਸਰੀ ਵਾਰ। ਕੰਪਲੇਂਟ ਕਰਾਈ ਸੀ?
ਕੰਪਲੇਂਟ ਕਰਾਤੀ ਆਨਲਾਈਨ, ਹੁਣ ਕੰਪਲੇਂਟ ਕਰਤੀ, ਹਾਲੇ ਤੱਕ ਵੈਰੀਫਿਕੇਸ਼ਨ ਵਾਲੇ ਆਏ।
ਪੁਲਿਸ ਵਾਲੇ ਆ ਗਏ ਸੀ?
ਆਏ ਸੀ।
ਆ ਗਏ ਸੀ।
ਆ ਗਏ ਸੀ?
ਪੁਲਿਸ ਵਾਲੇ ਆ ਕੇ ਵੈਰੀਫਿਕੇਸ਼ਨ ਕਰ ਗਏ।
ਨਾਮ ਕੀ?
ਮੇਰਾ ਨਾਮ ਹਰਪ੍ਰੀਤ ਹੈ ਜੀ।
ਕਿਹੜੀ ਦੁਕਾਨ ਦਾ ਨਾਮ ਜੀ?
ਸਤਿਗੁਰ ਇੰਟਰਪ੍ਰਾਈਜ਼ਸ।
ਕੀ ਮੰਗ ਕਰਦੇ ਆ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਨੂੰ ਮੰਗ ਕਰਦੇ ਆ ਕਿ ਇਹ ਦੇਖੋ, ਇਹ ਕਾਰਵਾਈ ਹੋਣੀ ਚਾਹੀਦੀ ਹੈ। ਇਹ ਥਾਣੇ, ਤੀਸਰੀ ਵਾਰੀ ਹੋ ਚੁੱਕਾ ਹੈ, ਤਿੰਨ ਵਾਰੀ ਚੋਰੀ ਹੋ ਗਈ ਹੈ ਤੇ ਬੰਦਾ ਇਹ ਦੇਖੋ ਸੇਫ ਨਹੀਂ ਹੈਗਾ।
ਥਾਣੇ ਦੇ ਲਾਗੇ ਨਹੀਂ ਸੁਰੱਖਿਆ।
ਜੀ।
ਤੇ ਚਾਹੀਦਾ ਹੈਗਾ
ਕੀ ਨਾਂ ਜੀ ਤੁਹਾਡਾ?
ਤਰਲੋਕ ਸਿੰਘ।
ਤਰਲੋਕ ਸਿੰਘ ਜੀ, ਕੀ ਗੱਲਬਾਤ ਹੋਈ ਹੈ?
ਬਸ ਗੱਲ ਕੀ ਬਣੇ, ਸਾਨੂੰ ਆਟੋ ਵਾਲਿਆਂ ਨੇ ਕਿਹਾ ਵੀ ਤੁਹਾਡੇ ਸ਼ਟਰ ਖੁੱਲ੍ਹੇ ਆ, ਤੁਸੀਂ ਆ ਕੇ ਦੇਖੋ ਕੀ ਗੱਲ ਹੋਈ, ਤਾਂ ਅੰਦਰ ਬੰਦੇ ਵੜੇ ਨੇ, ਅੰਦਰ ਬਾਹਰ ਨਿਕਲਦੇ ਆ। ਅਸੀਂ ਆਇਆ ਤਾਂ ਸਭ ਕੁਛ ਤੋੜਿਆ ਪਿਆ ਸੀ, ਸ਼ਟਰ ਸ਼ੁਟਰ ਤੋੜੇ ਸੀਗੇ ਤੇ ਲੈਪਟਾਪ ਚੱਕ ਲਿਆ, ਸਮਾਨ ਚੱਕ ਕੇ ਲੈ ਗਏ।
ਠੀਕ ਹੈ, ਇਹ ਤੋਂ ਪਹਿਲੇ ਵੀ ਚੋਰੀ ਹੋਈ ਹੈ?
ਅੱਗੇ ਵੀ ਪਹਿਲੇ ਚੋਰੀ ਹੋਈ, ਅੱਗੇ ਵੀ ਇੱਕ ਉਦੋਂ ਸਿਲੰਡਰ ਲੈ ਗਏ ਸੀ, ਚੁੱਲ੍ਹੇ ਚਾਲੇ ਲੈ ਗਏ ਸੀ ਅੱਗੇ ਚੱਕ ਕੇ।
ਤੇ ਅੱਗੇ ਪਹਿਲੇ ਸੀਸੀਟੀਵੀ ਕੈਮਰੇ 'ਚ ਆਇਆ ਸੀ ਕੁਛ ਉਦੋਂ?
ਉਦੋਂ ਵੀ ਨਹੀਂ ਆਇਆ, ਉਦੋਂ ਵੀ ਇੱਦਾਂ ਹੀ ਚੱਕ ਕੇ ਲੈ ਗਏ ਸੀ।
ਡੀਵੀਆਰ ਵੀ ਨਾਲ?
ਆਹ, ਸਭ ਕੁਝ ਲੈ ਗਏ ਹੁਣ ਫਿਰ।
ਕੀ ਮੰਗ ਕਰਦੇ ਨੇ ਪ੍ਰਸ਼ਾਸਨ ਤੋਂ? ਪੁਲਿਸ ਪ੍ਰਸ਼ਾਸਨ ਆਇਆ ਸੀ ਇੱਥੇ?
ਆਇਆ ਸੀ, ਕਹਿੰਦੇ ਜੀ ਤੁਸੀਂ ਫੋਟੋ ਫਾਟੋ ਖਿੱਚ ਕੇ ਲੈ ਗਏ, ਕਹਿੰਦੇ ਹੁਣ ਤੁਸੀਂ ਆਪਣਾ ਸ਼ਟਰ ਸ਼ੁਟਰ ਠੀਕ ਕਰਾਓ। ਬਸ ਆਹੀ ਗੱਲ।
ਕੈਮਰੇ ਕੁਮਰੇ ਨਹੀਂ ਦੇਖੇ ਉਹਨਾਂ ਨੇ ਆ ਕੇ ਲਾਗੇ?
ਨਾ, ਕੁਛ ਨਹੀਂ ਦੇਖਿਆ ਉਹਨਾਂ ਨੇ।
ਕੁਛ ਨਹੀਂ ਦੇਖਿਆ। ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਵੀ ਸਾਡਾ ਨੁਕਸਾਨ ਦੇਖਿਆ ਜਾਵੇ।
ਜੀ, ਤਾਂ ਬਹੁਤ ਬਹੁਤ ਸ਼ੁਕਰੀਆ ਜੀ। ਤਸਵੀਰਾਂ ਤੁਹਾਨੂੰ ਬੱਸ ਅੱਡੇ ਦੇ ਬਿਲਕੁਲ ਨਜ਼ਦੀਕ ਸਤਿਗੁਰੂ ਇੰਟਰਪ੍ਰਾਈਜ਼ ਤੋਂ ਦਿਖਾ ਰਿਹਾ ਸੀ, ਜਿੱਥੇ ਭਾਜੀ ਨਾਲ ਆ, ਇਹਨਾਂ ਨੇ ਦੱਸਿਆ ਇਹਨਾਂ ਦੀ ਦੁਕਾਨ ਤੇ ਤਿੰਨ ਵਾਰੀ ਜੀ?
ਤਿੰਨ ਵਾਰੀ ਚੋਰੀ।
ਤੀਜੀ ਵਾਰੀ ਅੱਜ ਚੋਰੀ ਹੋ ਗਈ ਆ। ਹਲਕੇ ਜਿਹੜਾ ਥਾਣਾ ਇੱਥੋਂ ਲਗਭਗ 100 ਮੀਟਰ ਕਹਿੰਦੇ ਜੀ ਤੁਸੀਂ, 100 ਮੀਟਰ ਦੀ ਦੂਰੀ ਤੇ ਇੱਥੋਂ ਥਾਣਾ ਆ। ਇੱਥੇ ਤੀਸਰੀ ਵਾਰ ਜਿਹੜੀ ਚੋਰੀ ਹੋ ਗਈ ਆ। ਹੈਰਾਨੀ ਦੀ ਇੱਕ ਗੱਲ ਇਹ ਆ ਕਿ ਚੋਰ ਆਉਂਦੇ ਨੇ, ਬੜੀ ਤਸੱਲੀ ਨਾਲ ਚੋਰੀ ਕਰਦੇ ਨੇ ਔਰ ਡੀਵੀਆਰ ਤੇ ਸੀਸੀਟੀਵੀ ਕੈਮਰੇ ਪੱਟ ਕੇ ਨਾਲ ਹੀ ਲੈ ਜਾਂਦੇ ਨੇ, ਸ਼ਟਰ ਭੰਨ ਜਾਂਦੇ ਨੇ। ਇਹਨਾਂ ਦੀ ਇਹੀ ਮੰਗ ਆ ਕਿ ਇਦਾਂ ਦੇ ਚੋਰਾਂ ਨੂੰ ਜਲਦੀ ਤੋਂ ਜਲਦੀ ਨੱਥ ਪਾਈ ਜਾਵੇ ਤਾਂ ਕਿ ਇਹਨਾਂ ਦੀ ਜਿਹੜਾ ਦੁਬਾਰਾ ਨੁਕਸਾਨ ਨਾ ਹੋ ਸਕੇ ਔਰ ਇਹਨਾਂ ਦੇ ਨੁਕਸਾਨ ਦੀ ਭਰਪਾਈ ਕੀਤੀ ਜਾਵੇ। ਕੈਮਰਾ ਪਰਸਨ ਸੁਮਿਤ ਢੀਂਗੜਾ ਦੇ ਨਾਲ ਸੁਸ਼ੀਲ ਢੀਂਗੜਾ, Ekta Lehar News, ਨਕੋਦਰ।